ਕੋਈ ਤਾਂ ਆਹੀ ਨਹੀਂ ਚੱਕਰ, ਕੋਈ ਗੱਲ ਕਹਾਣੀ ਨਹੀਂ। ਕੋਈ ਨੁਕਸ ਹੋਇਆ ਉਹਦੀ ਜ਼ਿੰਮੇਵਾਰੀ ਹੋਊਗੀ ਯਾਰ, ਹੋਰ ਦੱਸ, ਹਿੱਲਦੀ ਮਾਰਦੀ ਹੋਊਗੀ ਉਹਦੀ ਜ਼ਿੰਮੇਵਾਰੀ ਹੋਊਗੀ।
ਸੌਦਾ ਬਣ ਗਿਆ ਭਾਈ।
ਬਣ ਗਿਆ।
ਸੌਦਾ ਕਾ ਬਾਈ ਨੇ ਕੀ ਹੈ ਯਾਰ, ਜਿੱਕਣ ਬਾਈ ਨੇ ਕਹਿਤਾ।
ਬੱਕਰੀ ਲੈ ਕੇ ਦੇਤੀ ਇਹਨਾਂ ਨੂੰ, ਬੱਚਾ ਨਾਗ ਦਾ ਬੱਚਾ ਲੱਤਾ ਚ ਇਹ ਜਰਸੀ ਆ ਜਿਹਨੂੰ ਕਹਿੰਦੇ ਆ।
ਹਾਂ, ਨਾਗ ਦਾ ਬੱਚਾ ਦੇ ਲੈ ਗਿਆ। ਲੋ ਜੀ।
ਇਹ ਦੰਦੇ ਦੁੰਦੇ ਹੀ ਪਤਾ ਲੱਗ ਜਾਂਦਾ ਜੀ।
ਹਾਂ ਹਾਂ ਬਾਈ, ਮੈਂ ਕਹਿੰਦਾ ਖੀਰੀ ਹੋਣੀ ਹਲੇ, ਇਹ ਆ ਵੀ ਨਹੀਂ ਹੈਗਾ।
ਦੇਖਿਓ ਜੀ, ਦੇਖਿਓ, ਸਾਨੂੰ ਤਾਂ
ਦੇਖਿਓ ਵੀਰ ਜੀ ਮਾੜਾ
ਲੈ
ਪਤਾ ਹੋਊ।
ਜਿਹਾ।
ਪੱਟ ਬਾਈ ਤੇ ਥਣ ਛਿੱਟਿਆ ਹੀ ਪੱਟ ਪੱਟ ਮੂੰਹ।
ਕਿੱਥੇ ਹੁੰਦੇ ਤਾਂ ਮੈਨੂੰ ਪਤਾ ਹੀ ਨਹੀਂ ਸਾਲੇ। ਕਿੱਥੇ ਹੁੰਦੇ ਬਾਈ?
ਵਾਹ ਹੁੰਦੇ ਦੰਦ ਨਹੀਂ ਹੁੰਦਾ ਖਾਂ।
ਇਹ ਖਾਸੇ ਆ ਉਰੇ ਤਾਂ ਸਾਲੇ।
ਬਾਬੰਟੀ ਨੂੰ ਪਤਾ।
ਸਾਡੇ ਤਾਂ ਕਿੰਨੇ ਆ?
ਬਸ ਬਸ ਬਸ।
ਇਹ ਤਾਂ ਪੂਰੀ ਹੋ।
2 4 6।
ਅੱਠ ਹੋਣਗੇ।
ਬੜੇ ਦੰਦ ਕਿੰਨੇ ਆ ਮੈਨੂੰ ਐਂ ਦੱਸ।
32 ਦੰਦ ਆ?
ਜਿਹੜਾ Jagge boss ਦਾ ਟਰੈਕਟਰ ਤਿਆਰ ਕਰਾਇਆ ਠੀਕ ਚੱਲ ਰਿਹਾ।
ਵਧੀਆ ਚੱਲਦਾ ਜੀ। ਅੰਕਲ ਸ਼ੂਗਰ ਕਰਾਉਣਾ
ਹੋ ਗਏ ਜੀ 5-6 ਸਾਲ ਇਹਨੂੰ। ਬਹੁਤ ਟਾਈਮ ਚੱਲਦਾ ਉਹ ਤਾਂ ਆਪਣੇ ਆਈ ਚੱਲ ਬਣਾ ਗਿਆ Jatt
ਜੇ ਕਿ ਚਾਹੀਦਾ ਤਾਂ ਰਸ ਜਾਂ ਬਿੰਦਰਾ ਕੰਨੀ ਨੂੰ ਜਾਂਦੇ ਹੀਲਾ ਹੋ ਜਾਂਦਾ ਹੈ। ਇਹ ਏਰੀਏ ਚ ਬਾਈ ਕਲਾੜੀ
ਮੈਂ ਕਹਿੰਦਾ ਤੂੰ ਕੜਾਹਾ ਛਾਲਾ ਮਾਰਦਾ।
ਪਹਿਲੀ ਵਾਰ ਦੇਖਿਆ ਬਾਈ ਕੜਾਹ।
ਪੂਰੀ ਨੂੰ ਦਿਖਾਈ ਕਿ ਐ ਐ ਗੁੜ ਬਣਦਾ ਉਹ ਵੀ ਖੈਪੜੀ ਜਾਂਦੇ ਉੱਤੇ।
13
ਹਾਂ, ਇਹ ਵੀ ਰੱਖਣਾ।
ਚੱਲ ਦੇਖ, ਤੂੰ ਦੱਸ ਤਾਂ ਸਹੀ।
ਨਾ ਚੱਕਣਾ, ਇਹ ਰੱਖਣਾ।
ਬੰਟੀ ਬਾਈ
ਇਹ 13 ਫੁੱਟ ਆ। ਇਹਦੇ 'ਚ ਆਪਾਂ ਗੋਹਾ ਪਿੱਛੇ ਹਟਾਉਣਾ।
ਹਾਂ ਹਾਂ,
ਹਾਂ,
ਇਹ ਤਾਂ ਹੁਣ ਇਹ ਖੁੱਲੀ ਹੈ ਜਿਹੜੀ ਬਹੁਤ ਪੁਰਾਣੀ ਹੋ ਗਈ ਆਪਣੀ। ਖੁੱਲੀ ਦੇਗਾ ਆਪਣੇ ਬਹੁਤ ਪੁਰਾਣੀ ਇਹ।
ਉਹ ਤਾਂ ਬਹੁਤ 4.5 ਲੱਖ ਰੁਪਏ ਕਹਿੰਦੇ ਮੈਨੂੰ ਯਾਰ।
ਤੇਰਾ ਇੱਧਰ ਤਾਂ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਸਲਾਹ ਕਿਆ ਲੈਣੀ, ਅੰਕਲ ਨੂੰ ਸੱਦਿਆ ਹੈ।
22 ਮਾਡਲ ਦਾ ਨਾ ਮੈਂ ਭਜਾਏ ਹੋਏ ਜਾਂਦੇ
ਅੰਕਲ ਨੂੰ ਸੱਦਿਆ ਬਾਈ,
ਹਾਂ, ਇਹ
ਪਰ ਕਹਿੰਦਾ
ਇਹ
ਇੰਜੀਨੀਅਰ ਆ।
4.5 ਲੱਖ, ਸਾਲਾ 45 ਲੱਖ ਰੁਪਏ।
ਇੰਜੀਨੀਅਰ ਆ ਸ਼ੈੱਡਾਂ ਦਾ।
ਅੱਛਾ,
ਇਹਦੀ ਸਲਾਹ ਲਈਏ ਮਹਾ
ਇਹ 22 ਮਾਡਲ 4.5 ਲੱਖ ਦਾ ਮਿਲ ਜੂਗਾ।
ਵੀ ਜੋ ਇਹਨੇ ਕਹੇ ਤਾਂ ਹੋਗਾ, ਛੋਟਿਆਂ ਦੀ ਨਹੀਂ ਮੰਨਣੀ।
ਉਹੀ ਕਰ ਦੇਣਾ ਨਾ ਕਿਸੇ ਦੀ ਨਹੀਂ ਮੰਨਣੀ।
ਮੈਂ ਦੱਸਿਆ, ਮੈਂ ਕਿਹਾ ਜੱਗੂ ਨੇ ਬਕਾਤਾ 2 ਲੱਖ 30 ਹਜ਼ਾਰ ਦਾ, ਬਾਕੀ ਦਾ 99 ਮਾਡਲ।
ਹਾਂਜੀ ਇੱਧਰ ਤਾਂ ਆਵਰ ਨੂੰ
ਦੇਖ ਤੂੰ ਆ ਬਣੀ ਬਣਾਈ ਕੰਧਾ ਕੋਸਰਾ ਤੇ ਆਉਣੇ ਸਾਰੇ ਦਾ ਮੁੱਖ ਇੱਧਰ ਨੂੰ ਕਰ ਲਾ, ਮੂਹਰੇ ਖੁੱਲਾ ਵਿਹੜਾ ਬਚ ਰਿਹਾ।
ਹਾਂ, ਲੈ ਬੰਟੀ ਵਾਲੀ ਸਲਾਹ ਹੋ ਗਈ ਫਿਰ ਤਾਂ।
ਮੇਰੇ ਲਈ ਸਲਾਹ ਆ ਗਈ ਵੀ ਤੇਰੀ।
ਹਾਂ, ਬਸ ਸਹੀ ਹੈ। ਤੈਨੂੰ ਮੈਂ ਦੱਸਾਂ, ਉਹ ਇੱਧਰ ਦੇ ਕਰਕੇ ਨਹੀਂ ਕੰਮ ਖਰਾਬ ਕਰਨਾ ਹੈਗਾ, ਸਿੱਧਾ ਇੱਧਰ ਨੂੰ ਕਰ ਦੇ।
ਅੱਛਾ ਜਿਹੜਾ ਆਹੇ ਇੱਥੇ ਆਉਣੀ ਹੈ ਜੀ, ਜੇ ਆਪਾਂ ਉਧਰੋਂ ਕਰਦੇ ਚਾਰੇ, ਮੇਰੀ ਸਲਾਹ ਵੀ ਇਹਨੂੰ ਸਿੱਧੀ ਕਰ ਦੇਵਾਂ ਖੋਲੀ ਇੱਥੇ ਨਾ, ਚਾਹੇ ਖੋਲੀ ਕਰ ਲੈ, ਚਾਹੇ ਸਾਲੀ ਮਸ਼ੀਨ
ਹਾਂ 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 ਹਾਂ
ਕਿਹੜਾ?
ਸਿੱਟ ਲਾ ਰੱਖ ਲੈ ਇੱਥੇ, ਇੱਥੇ ਥੋੜੀ ਜਿਹੀ ਹੋਰ ਟੀਨਾ ਇੱਧਰੋਂ ਪਾ ਕੇ ਇੱਥੇ
ਹਾਂ।
ਅੱਛਾ,
ਟੋਕਾ ਕਰ ਲੈ।
ਆਹ ਟੀਨਾ ਅੰਕਲ ਚੱਕਣੇ ਨੂੰ ਕਹਿੰਦਾ ਬੰਟੀ।
ਉਹ ਆਹੋ ਫਿਰ ਆਹ ਗਰਾਊਂਡ ਮੂਹਰੇ ਐਨ ਬਚ ਰਿਹਾ ਨਾ, ਉਧਰ ਤੇ ਐਨ ਪੈ ਜਾਣਾ।
ਕਿੰਨੇ ਦਾ ਕੱਟਿਆ ਫਿਰ?
ਉਹ ਯਾਰ ਕਿਤੇ ਜਿਹੜੀ ਆਹ ਜਗ੍ਹਾ ਆਹੇ
ਇਹ ਟੀਨਾ ਕਹਿੰਦਾ ਉੱਧਰ ਪਾ ਦੇਣੀ ਆ ਮੂਰੇ ਵੀ ਟਰੈਕਟਰ ਟਰਾਲੇ ਵਾਲੀ ਜਗ੍ਹਾ।
ਹਾਂ
ਟੀਨ ਬਚੂਗੀ ਤਾਂ ਠੀਕ ਹੈ, ਨਹੀਂ ਹੋਰ ਆਜੂ ਸਾਲੀਆਂ ਵੀ ਉੱਥੋਂ ਇੱਕ ਲਾਈਨ ਆਏ ਹੋਣੇ ਆਉਣਾ।
ਹਾਂ ਹਾਂ ਹਾਂ। ਇੱਕ ਲਾਈਨ ਇੱਧਰ ਨੂੰ ਪੈ ਜਾਣੀ, ਜਿੱਥੋਂ ਮਰਜ਼ੀ ਖੜਾ।
ਟਰਾਲਾ, ਟਰੈਕਟਰ, ਤਵੀਆਂ, ਹਲ,
ਉਹ ਕਹਿੰਦਾ ਵੀ ਵਿੱਚ ਮਿਸਤਰੀ ਨੂੰ ਦਿਖਾਇਆ ਤਾ ਮੈਂ, ਉਹ ਕਹਿੰਦਾ ਵਿੱਚ ਤੈਨੂੰ ਪਿੱਲਰ ਕਰਨ ਦੀ ਵੀ ਲੋੜ ਨਹੀਂ, ਵੀ ਇਹੋ ਜਿਹੀ ਮਜ਼ਬੂਤ ਕਰੂੰਗਾ ਕੰਮ ਮੈਂ,
ਹਾਂ, ਜਮਾ ਹੀ ਨਹੀਂ। ਉਹ ਪਿੱਲਰ ਕਿੱਥੇ ਨੇ ਇੰਨੇ
ਕੈਂਚੀ ਪੈ ਜਾਣੀ ਅੰਕਲ ਨਾ।
ਕੈਂਚੀ ਪਾਉਂਗਾ ਕਹਿੰਦਾ।
ਆਪਣੇ 34 34 ਫੁੱਟ ਕੈਂਚੀਆਂ ਖੜੀਆਂ ਨੇ, ਇੰਨਾ ਤਾਂ ਹੈ ਵੀ ਨਹੀਂ ਇਹ।
ਆ ਜਾ।
ਇੱਕ ਕੈਂਚੀ ਪੈ ਜਾਣੀ, ਕੋਈ ਲੋੜ ਨਹੀਂ ਪਿੱਲਰ ਦੀ।
ਅੱਛਾ ਹੁਣ ਜੱਗੇ ਦੀ ਸਲਾਹ ਇਹ ਹੋਈ ਆ, ਜੱਗਾ ਸਲਾਹ ਇਹ ਦੇ ਰਿਹਾ।
ਹਾਂ ਹਾਂ ਹਾਂ।
ਜੱਗਾ ਕਿਆ ਕਹਿੰਦਾ ਬਾਈ?
ਜੱਗਾ ਕਹਿੰਦਾ ਵੀ ਇੱਥੇ ਬਣਾ ਲਾ ਖੁੱਲੀ ਆਏ
ਚੱਲ ਚੱਲ, ਬਹੁਤ ਲੈਣ ਚ ਗੌਰ ਕਰ
ਇੱਥੇ ਵੀ ਇੱਥੇ ਕਰ
ਗੱਬੇ ਉਧਰ ਟਰੈਕਟਰ ਨਹੀਂ ਮਿਲਦਾ ਬਾਈ।
ਵੀ ਉੱਧਰ ਤੇ ਵੀ ਇੱਧਰ ਨੂੰ ਵੀ ਬੰਦਾ, ਇੱਧਰ ਵੀ ਇਹ ਵੀ ਗੱਲ ਤੇ ਇੱਧਰ ਨੂੰ ਬੰਦਾ।
ਹਰਿਆਣੇ ਵਾਲੇ ਵੀਰ ਦੱਸ ਦੋ ਕੋਈ, ਜੇ ਹਰਿਆਣੇ ਵਾਲੇ ਵੀਡੀਓ ਦੇਖਦੇ ਆ 56 30 ਦਵਾ ਦਿਓ ਕੋਈ।
ਜੱਗਾ ਕਹਿੰਦਾ ਜੇ ਕਿਸੇ ਦੇ ਘਰ ਬਾਈ 56 30 ਖੜਾ ਕੋਈ ਉਹੀ ਦਵਾ ਦੇ।
ਉਹ ਹਰਿਆਣੇ 'ਚ ਖੜਾ ਆ, ਹਰਿਆਣਾ ਬੰਟੀ ਤਿਆਰ ਆ ਹੋਣਾ, ਕਹਿੰਦਾ ਦੂਰ ਬਹੁਤ ਆ, ਇਹ ਮੁੱਕਰ ਜਾਂਦਾ।
ਚਲੋ ਚੱਲੀਏ, ਚੱਲ ਚੱਲੀਏ।
ਬੰਟੀ ਪਹਿਲਾਂ ਕਿਸੇ ਨੂੰ ਪੁੱਛਣਾ ਪੈਣਾ, ਉੱਥੇ ਹੈਗੇ ਪੰਜ ਚਾਰ ਟਰੈਕਟਰ ਕੱਢੋ ਫੇਰ ਜਾਏ ਦਾ ਫਾਇਦਾ ਏ।
ਹੈ ਕਿੱਥੇ ਆ?
ਹਰਿਆਣਾ ਬਹੁਤ ਬੜਾ ਏ।
ਮੈਂ ਤੋੜ ਲਿਆਉਂਗੇ ਯਾਰ।
ਹਾਂ, ਫੇਰ ਬੰਦਾ ਖੋਜੇ ਕਰਦਾ ਏ।
ਚੱਲ ਚੱਲੀਏ, ਕੋਈ ਮੈਂ ਲਿਆਉਂਗਾ।
ਇਹ ਕਹਿੰਦਾ ਮੈਂ ਮੈਸ ਲਿਆਉਂਗਾ, ਲੈ ਆਪਣਾ ਲੋਡ ਨਹੀਂ ਹੁੰਦਾ।
ਫੇਰ ਆ ਕੈਂਟਰ ਗੱਡੀ ਕਰ ਲਓ, ਜੇ ਟਰੈਕਟਰ ਮਿਲ ਗਿਆ ਟਰੈਕਟਰ ਵੀ ਚੜਾ ਲਿਆਉਣਾ ਉਧਰ ਤੇ।
ਉਹ ਬਾਈ ਹਰਿਆਣੇ ਵਾਲਾ ਵੀਰ ਦੱਸਿਓ ਕੋਈ ਜੇ ਦਬਾ ਸਕਦਾ ਬਾਈ, ਸਾਡੀ ਵੀਡੀਓ ਦੇਖਦਾ ਹੋਵੇ। 56 30 36 30 ਚਾਹੇ।
ਹੁਣ ਇਹ ਪੰਡ ਜੀ ਇੱਧਰ ਕਹਿੰਦਾ, ਇੱਧਰ ਕਹਿੰਦਾ ਉਹ ਕਰ ਲੈ।
ਦੇਖਿਆ ਹੈ?
ਮੈਂ ਤੈਨੂੰ ਐਂ ਕਿਹਾ, ਉਰੇ ਖੁੱਲੀ ਬੰਨ ਲਾ, 12 ਫੁੱਟ ਜਗ੍ਹਾ ਛੱਡ ਕੇ ਇੱਧਰ ਅੰਦਰ ਪੱਕਾ ਫਰਸ਼, ਬਾਹਰ ਕੱਚਾ, ਸਿਰੇ ਦੇ ਸਿਰੇ ਦੀ ਖੁੱਲੀ ਬੰਨ ਦੇ। ਆਹ ਢਾਹ ਦੇ ਇੱਧਰ ਇੱਧਰ ਨਿਬੜ ਗਿਆ।
ਜੇ ਧੁੱਪਾਂ 'ਚ ਬੰਨਣੀ ਐ ਤਾਂ ਬਾਹਰ ਆ।
ਇੱਥੇ ਤੂੜੀ ਵਾਲਾ ਪਾ ਲਈ, ਇੱਥੇ ਟੋਕੇ ਵਾਲੀ ਮਸ਼ੀਨ ਰੱਖ ਲਾ।
12 ਫੁੱਟ ਐ ਮੈਸ ਕੱਢਦੀ ਦਿਖਾ ਦੇ,
12 ਫੁੱਟ ਜਗ੍ਹਾ ਪੱਕੀ ਹੋ ਗਈ ਹੈ ਅੰਦਰ ਵਾਲੀ, ਗੱਬੇ ਖੁੱਲੀ, ਬਾਹਰ ਕੱਚੇ ਵਾਲੀ ਖੁੱਲੀ, ਗੱਬੇ ਕੰਮ
ਮੈਸ ਕੱਢਦੀ।
ਉਹਦੇ ਵਰਗਾ ਨਜ਼ਾਰਾ ਹੀ ਨਹੀਂ ਸਾਲਾ ਜਿਕਣਾ ਆਪਣੇ ਤਾਂ ਉਹ ਵੀ ਸਟੈਂਡ ਬਹੁਤ ਠੀਕ ਆ।
ਦੇਣੇ। ਹਾਂ ਮੈਂ ਤੈਨੂੰ ਐਂ ਕਿਹਾ,
ਮੈਂ ਬੰਟੀ ਉਹ ਵੀ ਠੀਕ ਹੈ, ਜੇ ਤਾਂ ਲੰਬੀ ਖੁੱਲੀ ਬਣਾ ਲਾ ਜੱਗੇ ਦੇ ਕਹਿਣੇ।
ਜੇ ਉਹੀ ਕੰਧ ਲਾ ਕੇ ਬਣਾਉਂਦਾ ਫਿਰ ਦੋ ਕਰਨੀ ਪੈਣੇ, ਗੱਬੇ ਵਾਲੀ ਤੈਨੂੰ ਦੋ ਦੋ ਕੰਮ ਦੇਣੇ ਖੁੱਲੀ ਨੂੰ।
ਇਹ ਕਹਿੰਦਾ ਬੰਡੇ ਦਾ ਔਖਾ ਏ।
ਹਾਂ, ਇੱਧਰ ਤੇ ਰਾਤ ਨੂੰ ਇੱਥੇ ਥਲੇ ਕੱਚੇ ਜੋ ਕਰੇ, ਇੱਥੇ ਬੰਨ ਤੇ।
ਇਹ ਕਹਿੰਦਾ ਜੇ ਚੋਣੀ ਆ ਫਿਰ ਉਹਦਾ ਪੰਗਾ ਏ
ਕਾਹਦਾ
ਕਾਹਦਾ
ਵੰਡ ਦਾ। ਪਰ ਬੰਟੀ ਆਪਾਂ ਨੇ ਕਿਹੜੇ ਦੋਹੇ ਸਾਈਡ ਪੱਕੀ ਬੰਨਣੀ ਆ ਏ।
ਕਿੱਧਰ ਨੂੰ ਤੈਂ ਦਵੱਲੇ ਥੋੜੀ ਬੰਨਣੀ ਆ ਯਾਰ, ਇੱਕ ਪਾਸੇ ਬੰਨਣੀ ਆ।
ਆਹੋ ਵੀ ਇੱਕ ਪਾਸੇ ਕਹਿੰਦਾ।
ਬਹੁਤ ਲਾਭ ਆ ਬੰਟੀ, ਬਹੁਤ ਜਗ੍ਹਾ ਕਿੰਨੀ।
ਸਿਆਲ ਮੈਂ ਦਿਨ ਚ ਬਾਹਰ, ਰਾਤ ਨੂੰ ਅੰਦਰ, ਗਰਮੀ ਚ ਰਾਤ ਨੂੰ ਬਾਹਰ, ਦਿਨ ਮਾ ਅੰਦਰ।
ਸਾਈਡਾਂ ਵਜ੍ਹਾ ਰੱਖ ਲੈ, ਇੱਧਰ ਇੱਕ ਸਾਈਡ ਤੇ ਘੁਮਾ ਕੇ ਐ ਲਾਈ ਗਿਆ।
ਉਧਰ ਵੀ ਘੁੰਮਦੀ, ਇੱਧਰ ਵੀ ਘੁੰਮਦੀ।
ਜੇਕਰ ਟਰੈਕਟਰ ਮਿੱਲ ਪਾ ਘੁੰਮੇ ਕਰਦਾ ਇਹ ਘੁੰਮ ਕੇ ਲਾ ਲੈਣਾ।
ਹਾਂ ਉਹ ਕਹਿੰਦਾ ਮੈਨੂੰ ਚੈਨ ਵਾਲਾ ਕੰਮ ਹੋ ਜਾਣਾ।
ਹੁਣ ਸਾਡੇ ਗੋਬਰ ਗੈਸ ਆ ਗਿਆ, ਨਹੀਂ ਤਾਂ ਗੱਬੇ ਐ ਖੋਲੀ ਬੰਨਣੀ ਸੀ, ਕਦੇ ਇੱਧਰ ਕਰ ਲਾ, ਕਦੇ ਇੱਧਰ।
ਹੁਣ ਗੱਲ ਤਾਂ ਕੁਝ ਵੀ ਨਹੀਂ ਕਰਨਾ ਤਾਂ ਮੈਂ ਇੱਧਰ ਕਰ ਲੈ, ਪਰ ਇੱਧਰ ਵਾਲਾ ਪਰਛਾਵਾਂ ਚਾਹੀਦਾ ਜਾਣਾ,
ਉਹ ਲੋਟ ਆ ਜਾਣਾ ਨਾ, ਹੈ ਸਿਸਟਮ ਠੀਕ ਹੈ।
ਇੱਧਰ ਧੁੱਪ ਪੈਣੀ ਆ, ਇੱਧਰ ਲੋਟ ਰਹਿਣਾ
ਉਹ ਨਹੀਂ ਨਹੀਂ, ਆ ਬਸ ਲੈ
ਧੁੱਪ ਪੈਣੀ।
ਕਿਉਂਕਿ ਜਾਂ ਸੂਰਜ ਘੁੰਮਦਾ ਫਿਰ ਤੇਰੀ ਛਾਵਾਂ ਹੀ ਰਹਿਣੀ ਹੈ।
ਤੇ ਛਾਵਾਂ ਹੀ ਰਹਿਣੀ।
ਇਹ 35 ਫੁੱਟ ਜਗ੍ਹਾ ਜੀ ਆਹ ਮਿਣੀ ਦੀ ਅਸੀਂ, ਇਹ 35 ਫੁੱਟ ਜਗ੍ਹਾ ਬਣਦੀ ਆ ਉਹ ਤੱਕ, ਆਹ ਸਾਈਡ ਤੱਕ
ਮੂਹਰੇ ਕਦੇ ਵੀ ਬੇੜਾ ਤਾਂ ਰੱਖੀ ਦਾ ਹੀ ਰੱਖੀ ਦਾ ਹੈ ਉਰੇ ਤੱਕ। ਹਾਂ, ਫੇ ਉਹ ਵੀ ਛੱਡ ਪਿਆ ਵਾ, ਦੇਖ ਲੈ ਕਿੰਨਾ।
35 ਫੁੱਟ ਇਹ ਬਣਦੀ। ਜੇ ਮੰਨ ਲਾ ਟੋਕੇ ਵਾਲੀ ਮਸ਼ੀਨ ਉੱਧਰ ਕੱਢਣੀ ਹੈ ਫਿਰ ਤਾਂ 35 ਫੁੱਟੇ ਬਹੁਤ ਹੈ।
ਉਹ ਕਹਿੰਦੇ ਸੀ ਨਾ ਸਾਈਡ ਪਰ ਇੱਥੇ ਵਧੀਆ ਲੱਗਦਾ,
ਉਹ ਤਾਂ ਉਹ ਸਾਈਡ ਪਰ
ਅੰਕਲ 35 ਫੁੱਟ ਬਹੁਤ ਬੜਾ ਸ਼ੈੱਡ ਹੁੰਦਾ।
ਇਹਦਾ ਸਾਰੀ ਖੁੱਲੀ ਹੋ ਬਾਹਰ।
ਨਹੀਂ ਯਾਰ, ਕਿੱਡਾ ਹੁੰਦਾ 35 ਤੇ ਆਹ ਛੱਡ ਕਿੰਨਾ ਪਿਆ ਵਾ, ਜਗੇ 14 ਹੋਊਗਾ।
ਹਾਂ ਛੋਟ
ਕਿਹੜਾ 45
20 ਹੋਊਗਾ ਇਹ, 20 ਹੋਊਗਾ, 45।
20 45 ਫੁੱਟ ਵੀ ਠੀਕ ਆ ਯਾਰ, 45 ਕਿੰਨਾ ਕਾ ਠੀਕ ਆ
ਛੋਟ ਬੜਾ ਠੀਕ ਹੈ।
ਨਾ ਲੰਬਾਈ ਇਹਦੀ 45 ਹੈ ਜੀ,
ਖੜ ਜੂ 10 ਮੈਸਾਂ।
ਨਾ ਇੱਧਰ ਨੂੰ
ਹਾਂ 15 ਇਹਦੇ ਆਰਾਮ ਨਾਲ ਖੜ ਜਾਣੇ ਯਾਰ।
ਇਹ 26
ਬਸ 26 ਬੱਸ ਫਿਰ ਖੜਤਾ ਜਾਂ ਨਜ਼ਾਰਾ।
35 ਇਹ ਯਾਨੀ ਉਹ ਮਿਣ ਕੇ ਵਿੱਚ ਥੱਲੇ 48 ਬਣਦਾ ਇਹ ਸਿਰੇ ਮਾਰ
ਜਿੱਥੇ ਕਿਤੇ ਜੱਗੇ ਦਾ ਖਾਣਾ ਉੱਥੇ ਮਸ਼ੀਨ ਡੰਗਰ ਆਹੀ ਸਾਈਡ ਆ ਜਾਣੇ।
ਜੱਗੇ ਤੇਰਾ ਕਿੰਨਾ ਲੰਬਾ ਹੈ?
ਸਾਡਾ 100 ਫੁੱਟ ਲੰਬਾ।
ਇਹ 48 ਬਣ ਗਿਆ ਬੰਟੀ ਦਾ।
ਫਿਰ ਆਏ ਨਾ ਜਿਹੜਾ ਉਹ ਵਿਹੜੇ ਮੂਹਰੇ ਤੇ ਆਏ ਮਹਾਜਨਾ ਵਰਗਾ ਘਰ ਹੋ ਜਾਣਾ, ਸਾਫ਼ ਰਹਿ ਜਾਣਾ, ਇੱਥੇ ਹੀ ਆ ਜਾਣਾ ਸਾਰਾ।
ਹਾਂ ਇੱਕ ਸਾਈਡ ਆਏ ਨੇ।
ਆ ਵੀ ਚੱਕ ਹੋਣਾ, ਧੁੱਪ ਆਉਂਦੀ ਹੋ ਜਾਣੀ ਪੂਰੀ।
ਹਾਂ,
ਚਵੱਚਾ ਬਣਾਈ ਆ ਲਾਗ ਪਰ ਇੱਥੇ ਹੀ ਪਾਣੀ ਪਿਲਾ ਕੇ ਜਰੇ ਬੰਨ ਤੇ
ਆਓ ਜਿਹੜਾ ਜਗਾੜਾ ਮੂਹਰੇ ਐਨ ਕੋਠੀ ਵਰਗਾ ਘਰ ਆ, ਲਹਿਦਾ ਰਹਿ ਜਾਣਾ ਤੇਰਾ, ਉਰੀ ਆ ਜਾਣਾ
ਨਾ ਨਾ ਫਿਰ ਤਾਂ ਹੋਰ ਕਰ ਲੰਮਾ ਮਨੇ।
ਜਗ੍ਹਾ। ਫੇਰ ਮੇਰੇ ਹਿਸਾਬ ਨਾਲ ਉਹ ਉੱਥੇ ਇੱਕ ਛੋਟੀ ਜਿਹੀ ਪਰਦੀ ਕਰ ਲਵੇ ਡੰਗਰ ਇੱਧਰ ਏ।
ਉਰੀ ਉਰੀ
ਹੈਂ ਹਾਂ
ਉਰੀਓ ਯਾਰ।
ਉਰੇ ਖੁੱਲੀ ਹੋ ਗਈ, ਉਹ ਅੰਦਰ ਪੱਕੇ ਵਾਲੇ ਹੋ ਗਏ, ਕੱਚੇ ਵਾਲੇ ਹੋ ਗਏ।
ਹਾਂ ਹਾਂ
ਉਹ ਤੇ ਬਾਅਦ ਇੱਥੇ 12 ਫੁੱਟ ਜਗ੍ਹਾ ਛੱਡ ਕੇ ਇੱਥੇ ਕੰਧ, ਇਹ ਤੇ ਬਾਅਦ ਕਿਸੇ ਨੂੰ ਦਿਖੇ ਨਾ ਪਰੇ ਕਿਆ ਏ।
ਛੋਟੀ ਜਿਹੀ ਪਰਦੀ ਕਰ ਲੈ ਜਾਂ 5 ਫੁੱਟ ਦੀ
ਇਹ ਤਾਂ ਜਗ੍ਹਾ ਬਹੁਤ ਆ।
ਇੰਨੀ ਕੁ
ਛੋਟੀ ਜੀ ਬਸ, ਵੀ ਤੈਨੂੰ ਡੰਗਰ ਦਿਖੀ ਜਾਵੇ ਪਰੇ ਤੇ।
ਔਰ ਉੱਥੇ ਟੋਕੇ ਵਾਲੀ ਮਸ਼ੀਨ ਲਾ ਕੇ ਤੂੜੀ ਵਾਲਾ 20 ਬਾਈ 20 ਦਾ ਸ਼ੈੱਡ ਕੰਧ ਲਾ ਕੇ।
ਨਾ ਨਾ ਤੂੜੀ ਵਾਲਾ ਤਾਂ ਦੂਆ ਰੱਖਣਾ ਹੈ ਜਿੱਥੇ ਮੈਸਾਂ ਹੁਣ ਉਹ ਤੂੜੀ ਗਲੇ ਭਰ ਦੇਣਾ।
ਨਹੀਂ ਉਰੇ ਦਾ ਸਿਰੇ ਦੇ ਸਿਰੇ ਦੀ ਉਹੀ ਕਰਨੀ ਆ ਖੁੱਲੀ ਉਹ ਪਾਲ ਦੀ ਕੰਧ ਤੱਕ।
ਕਿਆ ਖੁੱਲੀ ਤੂੜੀ ਵਾਲਾ ਬੰਟੀ ਦੱਸੀ ਯਾਰ ਇਹਨੂੰ।
ਨਹੀਂ ਨਹੀਂ ਨਹੀਂ, ਉਹ ਪੱਕਾ ਰੱਖ ਲੈਣਾ
ਤੂੜੀ ਵਾਲਾ ਪੱਕਾ ਹੀ ਰੱਖ ਲੈਣਾ ਕਹਿੰਦਾ।
ਉਹ ਚ ਨਹੀਂ ਤੂੜੀ ਆਉਣੀ, ਘਰ ਦੇ ਗੱਬੇ ਤੂੜੀ ਪਾਓ। ਤੇਰੇ ਟਰਾਲੀ ਉਤਰਨ ਲੱਗੀ, ਕਿੱਥੇ ਜਾਉਂਗੇ? ਗਰਦਾ ਹੀ ਗਰਦਾ।
ਨਹੀਂ, ਤੂੰ ਤੇਰੀ ਗੱਲ ਲਾਵਾਂ ਦਾ।
ਨਹੀਂ
ਉੱਥੇ ਟਰਾਲੀ ਉਤਰਨ ਲੱਗੀ ਤੂੜੀ ਵਿਹੜੇ ਦੇ ਗੱਬੇ, ਇੱਥੇ ਖੁੰਝੇ ਲੋਟ ਆਉਣਾ।
ਉਹ ਲਓ ਜੀ ਬਾਈ, ਕਲਾੜੀ ਪਰ ਰੁਕੇ ਇੱਕ ਜਗ੍ਹਾ ਰਸ ਪੀਣਾ ਮੁੰਡਿਆਂ ਨੇ।
ਇਹਦਾ ਕਿੰਨਾ ਜੀ ਆਪਣਾ ਭਾਈ?
ਬਾਈ, ਕੀ ਹਾਲ ਹੈ?
ਇਹ ਪੱਤੀ ਦਾ ਬਾਹਰ ਆ ਜਾਂਦਾ। ਦੂਰ ਤੇ ਪਿੱਠ ਤੇ ਪਛਾਣਦਾ ਬਾਈ ਨੇ, ਕਹਿਣਾ ਜੱਗਾ ਜਿਹੜੀ ਉਹ ਦੇਖਿਆ।
ਹਾਂ ਬਾਟੀ, ਤੁਹਾਡੀ ਕਲਾੜੀ ਚੱਲਦੀ ਹੈ?
ਹਾਂ,
ਹੈਂ, ਫਰਕ ਹੈ, ਆਪਣੇ ਵਾਲਾ ਨਹੀਂ ਬਣਦਾ। ਔਰ
ਫਰਕ ਨਹੀਂ ਵੀਰੇ, ਇਹ 85 ਗੰਨਾ।
ਅੱਛਾ, ਆਪਣੇ
ਆਪਣੇ ਦਾ ਮਿਕਸ ਵਾਲਾ ਗੰਨਾ।
ਉਹਦਾ ਵੀ ਫਰਕ ਹੈ।
ਪੱਤੀ ਦਾ ਵੀ ਬਾਹਰ ਜਾਊਗਾ।
ਹਾਂ ਜੀ, ਪੱਤੀ ਨਾਲ ਵੀ ਬਾਹਰ ਜਾਊਂਗਾ।
ਉਹ ਗੰਨਾ 18 ਆ ਰਿਹਾ ਪਰ ਸਾਹਮਣੇ ਡੱਬਾ ਨਾਲ ਲਗਾ ਦੇ ਬਾਹਰ।
ਚੱਲ ਬੰਟੀ, ਮਿੱਠਾ ਮੂੰਹ ਵੀ ਰਸ ਪੀਏ।
ਕਿਲੋ ਰਸ ਆ ਦੇ।
ਬਾਟੀ ਮਿਲੇ ਗਿਆ ਰਸ ਪਰ ਹੈ।
ਆ ਪੀਪੀ ਲੈ ਲੈ।
ਜਗੇ ਪੀਪੀ ਚ ਪੀ ਯਾਰ, ਤੇਰਾ ਗਲਾਸ ਕੇ ਕਿਆ ਬਣਨਾ।
ਉਹ ਪੌਣੀ ਲਾਈ ਵੀ ਤਾਂ ਹੈਗੀ ਥੱਲੇ ਬਾਈ ਨੇ।
ਜਿਹੜਾ ਜੱਗੇ ਬੌਸ ਦਾ ਟਰੈਕਟਰ ਤਿਆਰ ਕਰਾਇਆ ਠੀਕ ਚੱਲ ਰਿਹਾ।
ਵਧੀਆ ਚੱਲਦਾ ਜੀ। ਅੰਕਲ ਸ਼ੂਗਰ ਕਰਾਉਣਾ
ਹੋ ਗਏ ਜੀ 5-6 ਸਾਲ ਇਹਨੂੰ, ਬਹੁਤ ਸੈੱਟ ਚੱਲਦਾ ਉਹ ਤਾਂ ਆਪਣੇ indian ਬਣਾ ਗਿਆ Jatt.
ਜਗੇ ਚਾਹੀਦਾ ਤਾਂ ਰਸ ਜਾਂ ਬਿੰਦਰਾ ਕੰਨੀ ਨੂੰ ਜਾਂਦੇ ਹੀਲਾ ਹੋ ਜਾਂਦਾ ਹੈ। ਇਹ ਏਰੀਏ ਚ ਬਾਈ ਕਲਾੜੀ
ਮੈਂ ਕਹਿੰਦਾ ਤੂੰ ਕੜਾਹ ਛਾਲਾ ਮਾਰਦਾ ਪੂਰੀ ਨੂੰ ਦਿਖਾਈ ਕਿ ਐ ਐ ਗੁੜ ਬਣਦਾ, ਉਹ ਵੀ ਖੈਪੜੀ ਜਾਂਦੇ ਉੱਤੇ।
ਪਹਿਲੀ ਵਾਰ ਦੇਖਿਆ ਬਾਈ ਕੜਾਹ। ਬਾਂਟੀ, ਕਲਾੜੀ ਮੋਡੀਫਾਈ ਕਰ ਦੋ ਬਾਈ ਆਪਣੀ।
ਇਹ ਤਾਂ ਕੜਾਹੀ ਦਾ ਹੁੰਦਾ ਜੀ।
ਬਾਂਟੀ ਮਿੱਠਾ ਹੈ, ਲੈ ਗਲਾਸ ਮੈਂ ਵੀ ਪੀ ਲਿਆ ਇੱਕ ਫਿਰ।
85 ਆ, ਉਹ ਵਧੀਆ।
85 ਗੰਨੇ ਦਾ ਬਾਈ ਰਸ ਮਿਲਿਆ ਅੱਜ, ਨਜ਼ਾਰਾ ਆ ਗਿਆ ਬਾਈ। ਜਾਣ ਦੇ ਤੇ ਆਪਣੇ
ਆਹ 4 ਲੱਖ ਪਾ ਦੇ ਜਿਹੜੇ ਜਾਂਦੇ ਘਰਾਂ ਸਾਰਾ ਕੰਮ।
ਬਾਈਆਂ ਨੇ ਗੱਡੀ ਮਾਂ ਜੱਗੇ ਦੇ ਡੈਡੀ ਨੂੰ ਕਿਹਾ ਮੈਂ ਇਹੋ ਜੀ ਚਾਹੀਦੀ ਹੈ ਬਾਈ, ਨਜ਼ਾਰਾ ਆ ਗਿਆ। ਹਾਂ ਅੰਕਲ,
ਨਹੀਂ, ਮਿੱਠਾ ਨਹੀਂ ਦਾ ਰਸ, ਅੱਗੇ ਦੇਖਦੇ। 85 ਨਹੀਂ ਦਾ ਹੈਗਾ।
ਠੀਕ ਤਾਂ ਜੀ, ਵੈਸੇ ਐਸੀ ਗੱਲ ਨਹੀਂ, ਬੰਦੇ
ਨਹੀਂ ਠੀਕ ਹੈ।
18 ਦਾ, 18 ਦਾ।
ਬਾਈ ਮਿਲ ਗਏ, ਕਹਿੰਦੇ ਬਾਈ ਦੇਖੇ ਵੇ ਕਿਤੇ।
ਜੱਗੇ
ਹਾਂ,
ਮੈਂ ਕਿਹਾ ਵੇ
ਜੱਗਾ ਬਾਟੀ ਕਾ ਕਹਿੰਦਾ ਨੂਣ ਵੀ ਚਾਹੀਦਾ, ਬਰਫ਼ ਵੀ ਚਾਹੀਦੀ ਹੈ।
ਹੁਣ ਇਹ ਬਹੁ ਕਹਿੰਦੀ ਆ।
ਹਾਂ, ਟਰੈਕਟਰ ਪਰ ਪੁੱਛ ਲਈ।
ਫਿਰ ਬਾਈ ਕਹਿੰਦੇ ਬਈ ਵੀ ਬਾਈ ਹਾਂ ਵੀ ਜੌਂਡੇ ਠੀਕ ਚੱਲਦਾ। ਮੈਂ ਕਿਹਾ ਹਾਂਜੀ। ਕਹਿੰਦਾ ਅਸੀਂ ਵੀਡੀਓ ਦੇਖਦੇ ਰਹਿੰਦੇ ਆ ਵੀ ਉਹ ਜੱਗਾ ਹੋਊਗਾ, ਜੱਗੇ ਦੀ ਪਿੱਠੇ ਪਛਾਣਤੀ। ਮੈਂ ਕਿਹਾ ਕਿਆ ਫਰਕ ਆ ਜੀ? ਕਹਿੰਦਾ ਇਹਦੇ ਖੇਤ ਵੀ ਕੱਪੜੇ ਉਹੀ ਹੁੰਦੇ, ਬਾਹਰ ਵੀ ਹੁੰਦੇ।
ਓ Jagga boss. ਅੰਕਲ ਇੱਕ ਦੇਖ ਲੈ,
ਕਹਿੰਦਾ ਵੀ ਮੁੰਡਾ ਮਿਹਨਤੀ ਹੈਗਾ।
Punjab 'ਚ ਬੰਦਾ ਭੁੱਖਾ ਨਹੀਂ ਮਰ ਸਕਦਾ।
ਨਹੀਂ ਮਰਦਾ ਹੈਗਾ।
ਆਪਾਂ 100 ਰੁਪਏ ਦਾ ਰਸ ਪੀਏ ਆਏ, 20 ਰੁਪਏ ਦਾ ਗਲਾਸ ਚੱਲਦਾ ਏ।
ਹਾਂ, ਚੱਲਦਾ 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 ਉਹ ਇਹਦਾ।
ਉਹ ਆਹ ਰਸ 20 ਵਾਲਾ ਥੋੜੀ ਆ ਯਾਰ।
ਹਾਂ, ਤੇਰਾ ਪਿਓਰ ਅੰਕਲ।
ਇਹਦਾ ਘਰ ਦਾ ਕੱਢਿਆ ਵਾ
ਬੰਟੀ ਇਹ ਕਿੰਨੇ ਵਾਲਾ ਹੈ?
ਇਹਦਾ ਵੀਰੇ 50 ਰੁਪਏ ਵਾਲਾ ਗਲਾਸ ਆ।
ਇਹਦਾ, ਨੀਟ ਆ, ਨੀਟ ਨੀਟ।
ਇਹ ਨੀਟ ਹੈ, 50 ਰੁਪਏ ਵਾਲਾ ਹੈ ਤਾਜੇ ਗੰਨੇ ਯਾਰ। ਬੰਟੀ, ਫੇਰ ਤਾਂ ਆਪਾਂ 200 ਰੁਪਏ ਪੀਏ ਯਾਰ।
ਉਹ ਅੱਜ ਸੌਦਾ ਦਾ ਦੱਸੋ ਕਿਆ ਦੇਖਣ ਚੱਲੇ ਆ?
ਅੱਜ ਚੱਲੇ ਬਾਈ
ਬਾਟੀ ਵਾਸਤੇ 56 30 ਦੇਖਣ ਚੱਲੇ।
ਹਾਂ
56 30 ਲੈ ਲਾ ਤਾਂ ਕਿਆ।
ਬੰਟੀ ਕਿਹੜਾ ਦੇ, ਬੰਟੀ ਕਿਆ ਦਵਾਉਣਾ ਹੈ?
ਬਾਈ, ਪਤਾ ਲੱਗਿਆ 56 30 ਦਾ।
ਇਹਨਾਂ ਨੂੰ ਗੈਂ ਦਿਖਾਉਣੀ ਆ ਜੀ ਅੱਜ।
ਉਹ ਨਹੀਂ, 56 30 ਪਤਾ ਲੱਗਿਆ।
ਕਿਆ ਕਿੰਨਾ ਅੰਕਲ? 56 ਦੀ।
56 30 ਬਾਰੇ ਤਾਂ ਗੱਲ ਕਰਦੇ ਆ ਜੱਗੇ ਪੰਡਤ ਲੈਣੀ ਆ ਗਾਂ।
ਹਾਂ, ਅੱਛਾ, ਗਾਂ ਲੈ ਲੈਣੀ।
ਬੰਟੀ ਯਾਰ, ਮੈਂ ਦਵਾਉਣੀ ਆ ਵੀ ਗਰੀਬ ਬੰਦਾ, ਨਿਆਣਿਆਂ ਨੂੰ ਦੁੱਧ ਨਹੀਂ ਹੈਗਾ, ਵੀ ਬਾਈ ਸਹੀ ਸਹੀ ਜੀ ਦਈ।
ਓਏ ਓਏ ਆਪਣੇ ਆਹੋ ਆਪਣੇ
ਆ ਜੱਗੇ ਪੰਡਤ ਨੇ ਲੈਣੀ ਆ ਦੋ ਡੀਲਰ ਨਾਲ। ਹਾਂ
ਅਸੀਂ ਦਲਾਲ ਆ ਦੋ।
ਹਾਂ, ਦੇਖ ਊਂ ਤਾਂ ਕਹਿੰਦਾ ਮੈਂ ਗਰੀਬ, ਊਂ ਕਹਿੰਦਾ ਮੈਂ 56 30 ਲੈਣਾ।
ਹਾਂ, ਉਹ ਆਹ ਲੈਣਾ ਏ।
ਉਹ ਫੇ ਮੈਂ ਲੈ ਨੂੰ ਜੱਗੇ ਨੂੰ ਤਾਂ ਨਿਆਣਿਆਂ ਨੂੰ ਦੁੱਧ ਮੁੱਕ ਗਿਆ।
ਹਰਿਆਣੇ ਜਾਣਾ ਆਪਾਂ ਨੇ।
ਹਰਿਆਣੇ ਕੋਈ ਸਾਡਾ ਬੰਦਾ ਹੋਵੇ, ਉਹ ਦਵਾ ਸਕਦਾ।
ਹਾਂ, ਉਹ ਦਵਾ ਸਕਦਾ।
ਹਰਿਆਣੇ ਵਾਲੇ ਵੀਰਾਂ ਨੂੰ
ਹਰਿਆਣੇ 'ਚ ਕਹਿੰਦੇ ਬਈ ਥੋੜਾ ਜਿਹਾ ਫਰਕ ਹੈ, punjab 'ਚ ਤਾਂ ਕਹਿੰਦੇ ਮਹਿੰਗੇ ਹੋ ਗਏ।
ਉਹ ਨਹੀਂ, ਹਰਿਆਣੇ ਵਿੱਚ ਪੱਧਰ ਤੇ ਜੌਂਡੀਅਰ ਆ, ਉਹ ਸੌਰੀ ਹਾਲੈਂਡ ਆ।
ਹਾਂ, ਛੱਤੀ ਦੀ
ਜਾਣਾ ਜਾਣਾ ਹਰਿਆਣੇ ਓਏ, ਕੱਟੀ
ਹਾਂ, ਹਰਿਆਣੇ ਕੋਲ ਬਥੇਰੇ ਆ, ਇਹਦੀ ਗੱਲ ਨਹੀਂ।
ਯਾਰ ਅੰਕਲ ਆਪਾਂ ਰਸਤੇ ਦਾ ਪਤਾ ਨਹੀਂ।
ਬੱਚੀ ਲੈ ਕੇ ਆਉਂਗੇ,
ਸਾਨੂੰ ਇੰਨਾ ਜਿਹੜੇ ਵੀ ਰਿਸ਼ਤੇਦਾਰ ਮਤਲਬ ਕਰਦੇ
ਚੱਲੂਗੇ ਯਾਰ।
ਹਾਂ ਬਾਟੀ ਸੌਦਾ ਕਰਾ ਦੂਗਾ ਅੱਜ।
ਹਾਏ ਰੱਬਾ,
ਹਾਂ, 56 30 ਦਵਾਉਣਾ ਨਹੀਂ, ਗਏ ਦਵਾ ਦੇਣੀ ਅੱਜ।
ਹੋ ਗਿਆ
ਕਿਆ ਹੈ ਪੂਰੇ ਤੇ ਲੈ ਕੇ ਰੇਟ ਭਾਈ ਅੰਕਲ
ਹਾਂ, ਰਾਤ ਨੂੰ ਲੈ ਗਏ ਆ।
ਆਈ ਬੱਠਾ ਦਾ।
ਜਦ ਤੱਕ ਕਹੀ ਗਿਆ, ਕਹਿੰਦਾ ਭਾਪੇ ਆਏ ਆ, ਮੈਨੂੰ ਫੋਨ ਕਰੀ ਗਿਆ ਰਾਤ ਨੂੰ, ਕਹਿੰਦਾ ਇੱਟ ਕੋ ਆਏ ਆ।
ਹਾਂ ਹਾਂ,
ਮੈਂ ਕਿਹਾ ਘੱਟ ਲੈ ਲੈ ਭਾਈ, ਹੁਣ ਏਡੀ ਦੂਰ ਆ ਕੇ।
ਲੈ ਪੂਰੀ ਹੋ ਗਈ। ਇੱਟ ਵਧੀਆ ਤੀ।
ਉਹਦਾ ਆਪਣੇ ਦੁੱਧ ਦੀ ਹੋ ਗਈ ਛੋਟ।
ਕੈਰਟ ਲਾਈ ਨਾ
ਹਾਂ,
ਜੱਗੇ ਦਾ ਮੁੰਡਾ ਕਹਿੰਦਾ ਵੀ ਮੈਂ ਤਾਂ ਗਾਂ ਦਾ ਦੁੱਧ ਪੀਣਾ।
ਜੇ ਟਰੈਕਟਰ ਪਰ ਲਿਖਾਉਣੀ
ਬਾਟੀ ਗਿਆ ਦਵਾਂਗਾ ਤਾਂ ਆਪ ਲੈ ਕੇ ਆਉਣੀ।
ਹਾਂ, ਫੇਰ ਬਾਂਟੀ ਨੂੰ ਕਹਿਤਾ, ਬਸ ਹੁਣ ਆਇਆ ਉਹ ਮੈਂ ਬਾਂਟੀ ਨੇ ਦੋਵਾਂ ਨੇ ਕਹਿਣਾ ਵੀ ਬਾਈ ਤੇ ਇਹ ਮੁੰਡਾ ਗਰੀਬ ਪੰਡਤਾਂ ਦਾ
ਜੇ ਪਹੁੰਚ 500 ਰੁਪਏ 700 ਦਾ 5000 ਹੋ ਗਿਆ, 2800, 3000
ਅਸੀਂ ਨਾਲ ਆਏ ਆ,
ਵੀ ਬਾਹਰ ਲੱਗਾ ਵੀ ਅਸੀਂ ਤਾਂ ਆਏ ਨਾਲ।
ਥੋੜੀ ਹੋ ਜਾਊਗਾ 500 ਦਾ
ਸਾਡਾ ਹਜ਼ਾਰ ਹਜ਼ਾਰ ਰੱਖ ਕੇ ਇਹਨੂੰ 8000 ਦੀ ਦੇ ਦੇ।
ਆ ਤਾਂ ਤਾਰ ਕੇ
ਠੀਕ ਹੈ।
ਹਾਂ, ਬਸ ਬਸ ਆ ਸੋਟਾ ਇੱਧਰ
ਕਿਹੜਾ ਬਾਈ ਅਸੀਂ ਆਏ ਨਾਲ, ਸਾਡਾ ਹਜ਼ਾਰ ਹਜ਼ਾਰ ਰੱਖ ਕੇ ਆ ਜੱਗੇ ਨੂੰ 8000 ਦੀ ਗਏ ਦੇ ਦੇ।
ਗਰੀਬ ਆਦਮੀ
ਨਾ 8 ਦੀ ਰੋਣੀ ਨਾ 5 ਦੀ, ਠੀਕ ਆ।
ਹਾਂ
ਆਪਾਂ ਕੋਈ 1000 ਨਹੀਂ ਲੈਣਾ, ਇਹ ਤਾਂ ਲਾਲ ਪਾਰੀ ਪੀਣੀ ਆ ਤੇ ਬਹਿ ਕੇ
ਆਹਾ
ਓ
ਦੁਪਹਿਰੇ ਚੱਲੂ।
ਰਸ ਪੀਣਾ ਰਸ।
ਸਭ ਇੱਕ ਮਿੱਤਰ ਦਾ ਫੋਨ ਆਇਆ, ਕਹਿੰਦਾ ਕਿੱਥੇ ਗਿਆ?
ਹਾਂ ਹਾਂ
ਮੈਂ ਕਿਹਾ ਮੈਂ ਤਾਂ ਇੱਧਰ ਆਇਆ ਵਾ। ਕਹਿੰਦਾ ਬਾਬੇ ਅੱਜ ਪੀਣ ਨੂੰ ਦਿਲ ਕਰਦਾ। ਮੈਂ ਕਿਹਾ ਹੋ ਗਿਆ?
ਹਾਂ,
ਕਹਿੰਦਾ ਪਤਾ ਨਹੀਂ ਦਿਮਾਗ ਖਰਾਬ ਹੋਇਆ। ਮੈਂ ਛੇਤੀ ਆ ਜਾ ਮੇਰੇ ਕੋਲ ਨੂੰ। ਉਹ ਮਾਂ ਹੁਣ ਆ ਗਿਆ, 20 ਮਿੰਟ ਰੋ ਜਾ ਹਲੇ ਨਾ ਮਹਾ ਮੂੰਹ ਨੂੰ ਲਾਈ।
ਅੱਛਾ ਅੱਛਾ, ਹਾਂ
ਕਹਿੰਦਾ ਮੇਰਾ
ਕਿ ਹੱਥ ਹੈਗਾ ਇਹ।
ਪਹਿਲਾਂ ਮੈਨੂੰ ਮਿਲ, ਉਹਦੇ ਬਾਅਦ ਜੋ ਮਰਜ਼ੀ ਲਈ ਜਾਈ।
ਹਾਂ, ਨਾ ਨਾ ਠੀਕ ਹੈ। ਬਾਟੀ ਖਾ ਦੇਤਾ।
ਭਾਈ ਸਾਨੂੰ ਤਾਂ ਜੇ ਅਸੀਂ ਆਏ ਆ, ਸਾਨੂੰ
ਹਾਂ,
ਪੱਕਾ ਮਾਲ ਆ।
ਤਾਂ ਪਹਿਲਾਂ ਪਤਾ ਹੀ ਤਾਂ ਉਹ ਵਿਚਾਰਿਆਂ ਨਾਲ ਸਾਡਾ ਘਰ ਵਾਲਾ ਹੀ ਕੰਮ ਤਾਂ ਪਹਿਲਾਂ ਵੀ ਜ਼ਮੀਨ ਪਾਈ ਅਸੀਂ ਉਰੇ ਭਾਵਣ ਆ ਬੰਟੀ ਨਾਲ ਜਿਹੜੀਆਂ ਗਏ ਨੂੰ ਮੈਂ 40 40 42 42 ਹਜ਼ਾਰ ਦੇ ਕਹੇ ਕਰਾਂ ਆ ਕੇ ਵਿਚਾਰਾ ਅੰਦਰੇ ਜਾ ਕੇ ਗੁੜ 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 ਕਰਕੇ 18 18 20 20 ਬਸ ਆ ਕੇ
ਬਾਟੀ ਗੱਲ। ਹਾਂ,
ਇਹ ਕਹਿੰਦੇ ਕਿਹੜੇ ਇਹ ਪਤਾ ਉਹ ਬਾਂਡੀ ਕਿਤੇ ਮਗਰੇ ਨਾ ਪੈ ਜਾਣ Jatt.
ਉਹ ਬੰਟੀ, ਉਹ ਇੰਨੀ ਕਿੱਥੇ ਕਰੇ ਕਰਦੇ ਤੁਸੀਂ?
ਕੰਮ ਤਾਂ ਵਿਚਾਰੇ ਨੇ ਕੋਈ ਹੋਰ ਨਹੀਂ ਕਰਿਆ, ਕਹਿੰਦੇ ਵੀ ਘਰ ਵਾਲਾ ਕੰਮ
ਨਾ ਨਾ ਠੀਕ ਹੈ। ਬਾਕੀ ਅੱਜ ਦੇਖਦੇ ਕਿਆ ਬਣਦਾ।
ਅੱਜ ਲਾਲ ਪਰੀ ਪੀਣੀ ਇਹਦੇ ਕੋਲ
ਉਹ ਘਾਗਰਾ ਦੇ ਬੀੜੀ ਭਾਈ ਯਾਰ।
ਸੌਦਾ ਤਾਂ ਭਾਈ ਜੇ ਤਾਂ ਲੈਣੀ ਹੁੰਦੀ ਤਾਂ ਮੈਂ ਜੇ ਤਾਂ ਗੱਲ ਹੋਰ ਦੀ, ਇਹ ਤਾਂ ਨਿਆਣੇ ਵਿਚਾਰਾ ਆਹ ਵੀ ਨਾ ਔਖਾ ਜੱਗਾ ਇਹਦਾ ਹੀਲਾ ਕਰਨਾ ਅੱਜ ਅਸੀਂ ਮੈਂ ਬਾਟੀ ਤੇ ਦਵਾਉਣੀ ਆ।
ਹਾਂ, ਇਹਦਾ ਜੱਗੇ ਲੈਣੀ ਆ। ਬਸ ਦੇਖਦੇ ਆ।
ਕਲਾੜੀ ਆ ਗਈ ਓਏ, ਉਹ ਆ ਗਈ।
ਨਹੀਂ ਹੁਣ ਨਹੀਂ ਪੀਣਾ, ਉਹ ਹੁਣ ਨਹੀਂ ਪੀਣਾ ਜੱਗੇ, ਹਾਲੇ ਜਗ੍ਹਾ ਨਹੀਂ ਹੈਗੀ।
ਆ ਗਈ। ਉਹ ਨੇ
ਕੋਈ ਤਾਂ ਆਹੀ ਨਹੀਂ ਚੱਕਰ, ਕੋਈ ਗੱਲ ਕਹਾਣੀ ਨਹੀਂ।
ਕੋਈ ਨੁਕਸ ਹੋਇਆ ਉਹਦੀ ਜ਼ਿੰਮੇਵਾਰੀ ਹੋਊਗੀ ਯਾਰ। ਹੋਰ ਦੱਸ, ਹਿੱਲਦੀ ਮਾਰਦੀ ਹੋਊਗੀ, ਉਹਦੀ ਜ਼ਿੰਮੇਵਾਰੀ ਹੋਊਗੀ।
ਨਾ ਤੁਸੀਂ ਤਾਂ ਵਪਾਰੀ ਨਹੀਂ ਨਾ ਹੈਗੇ ਜੀ।
ਆ ਤੁਸੀਂ ਤਾਂ ਯਾਰ ਇੰਨਾ ਮਾਣ ਰੱਖਿਆ।
ਅਸੀਂ ਤਾਂ ਸਾਰਾ ਕੁਝ ਦੱਸਤਾ, ਤੁਸੀਂ ਕਿਹੜਾ ਵਪਾਰੀ ਆ?
ਬਾਟੀ ਮੈਂ ਡੰਗਰ ਚੋਣੇ ਆਉਂਦੇ ਆ ਤਾਂ।
ਇਹ ਦੇਖ ਕੇ ਦੱਸ ਦਿੰਦਾ।
ਉਹ ਕਿਤੇ ਕੋਟ ਪਾ ਕੇ ਘੁੰਮਦਾ ਥੋੜੀ ਐ, ਆਹੀ ਕੋ ਕਰਦਾ ਇਹ।
ਹਾਂ
ਹਾਂ,
ਲੈ ਭਾਈ ਪਾਸ ਹੈ,
ਚੱਲ ਤੋੜ ਦੇ ਨੂੰ ਮਾਰ। ਇਹ ਵੀ ਰਾਜੂ ਬੱਕਰੀਆਂ ਵਾਲੀ ਹੋ ਗਈ ਗੱਲ ਆਪਣੇ ਅੱਜ।
ਹੋ ਗਿਆ ਭਾਈ, ਸੌਦਾ ਬਣ ਗਈ। ਹਾਂ ਸੌਦਾ,
ਅੱਜ ਦੇਖਿਆ ਵੀ ਆਉਂਦਾ
ਹਾਂ ਸੌਦਾ ਬਣ ਗਿਆ ਭਾਈ।
ਬਣ ਗਿਆ।
ਸੌਦਾ ਕਾ ਬਾਈ ਨੇ ਕੀ ਹੈ ਯਾਰ, ਜੇਕਰ ਬਾਈ ਨੇ ਕਹਿਤਾ।
ਤਰੀ ਲੈ ਕੇ ਦੇਤੀ ਇਹਨਾਂ ਨੂੰ ਬੱਚਾ, ਨਾਗ ਦਾ ਬੱਚਾ ਲੱਤਾਂ ਚ ਇਹ ਜਰਸੀ ਆ ਜਿਹਨੂੰ ਕਹਿੰਦੇ ਆ।
ਹਾਂ ਨਾਗ ਦਾ ਬੱਚਾ ਦੇ ਤਲੇ ਗਿਆ। ਲੋ ਜੀ
ਇਹ ਦੰਦੇ ਦੁੰਦੇ ਹੀ ਪਤਾ ਲੱਗ ਜਾਂਦਾ ਜੀ।
ਹਾਂ ਹਾਂ ਬਾਈ, ਮੈਂ ਕਹਿੰਦਾ ਖੀਰੀ ਹੋਣੀ ਹਲੇ, ਇਹ ਆ ਵੀ ਨਹੀਂ ਹੈਗਾ।
ਦੇਖਿਓ ਜੀ, ਦੇਖਿਓ, ਤੁਹਾਨੂੰ ਤਾਂ ਪਤਾ ਹੋਊਗਾ।
ਦੇਖਿਓ ਵੀਰ ਜੀ ਮਾੜਾ ਜਿਹਾ।
ਬਾਈ ਤੇ ਥਣ ਛਿੱਟਿਆ ਹੀ ਪੱਟ ਪੱਟ ਮੂੰਹ ਵਾਹ ਹੁੰਦੇ ਦੰਦ ਖਾਂਦੇ ਨਹੀਂ ਹੁੰਦਾ ਖਾਣ।
ਕਿੱਥੇ ਹੁੰਦੇ ਤਾਂ ਮੈਨੂੰ ਪਤਾ ਹੀ ਨਹੀਂ ਸਾਲੇ ਕਿੱਥੇ ਹੁੰਦੇ ਬਾਈ। ਇਹ ਤਾਂ ਖਾਸੇ ਆ ਉਰੇ ਤਾਂ ਸਾਲੇ।
ਬਾਂਟੀ ਨੂੰ ਪਤਾ। ਬਸ ਪੁੱਤ ਬਸ,
ਸਾਡੇ ਤਾਂ ਕਿੰਨੇ ਆ?
ਇਹ ਤਾਂ ਪੂਰੀ ਆ ਬਾਈ।
2 4 6
ਅੱਠ ਹੋਣਗੇ।
ਬੜੇ ਦੰਦ ਕਿੰਨੇ ਆ ਮੈਨੂੰ ਐਂ ਦੱਸ।
32 ਦੰਦ ਹੈ
2 4 6 2 8
ਬੜੇ ਸਾਰੇ ਹੀ ਆ।
ਉੱਗੀ ਵੀ ਆ,
10 ਆ।
ਮਾਟੀ, 32 ਦੰਦ
ਉੱਗੀ ਵੀ ਆ।
32 ਨੂੰ ਕਿਤੇ ਸਾਲਾ।
ਅੱਠ ਹੁੰਨੇ ਸਾਰੇ। 100 ਕਰੋੜ ਤੇਰੇ ਕੋਲ ਨਾ?
ਠੀਕ ਹੈ।
ਤੇਰੇ ਕੋਲੇ ਆ।
ਠੀਕ ਹੈ,
ਚਲੋ ਟੈਂਪੂ ਕਰੋ ਫਿਰ ਚੱਲੀਏ।
ਟੈਂਪੂ ਤਾਂ ਮੰਗਾ ਲੈ। ਪਸਮ ਗਈ ਪੰਡ ਜੀ। ਥਣ ਦੇਖੋ ਜੀ ਕਿਸੇ ਦੇ ਕੱਢਿਆ ਹੁਣ ਦੇਖੋ
ਯਾਰ ਮੈਂ ਬਾਈ ਦਾ ਚਿਹਰਾ ਦੇਖ ਕੇ ਹੀ ਦੱਸਤਾ ਯਾਰ, ਜਾਹੇ ਜਾ।
ਤੇਰੇ ਪਰ ਭਰੋਸਾ ਨਹੀਂ ਹੈਗਾ ਬਾਟੀ ਯਾਰ।
ਮੈਨੂੰ ਤਾਂ ਐ ਲੱਗਿਆ ਵੀ ਸਰਪੰਚ ਯਾਰ ਤੁਸੀਂ ਇੱਕ ਜਿਹੇ ਹੀ ਹੋ, ਭਾਈ ਚਾਚੇ ਤਾਂ ਆਈ ਆ, ਬਸ ਸਿੱਧੀ ਗੱਲ ਆ। ਉਹ ਵੀ ਇੱਕੜੇ ਵਿਚਾਰਾ।
ਦੇ ਪਸਮੀ ਆ।
ਠੀਕ ਹੈ ਜੱਗੇ।
ਉਹ ਜੱਗੇ ਦੇ ਮੁੰਡੇ ਦੇ ਦੁੱਧ ਮੁੱਕਣਾ ਨਹੀਂ।
ਮੁੱਕਣਾ ਨਹੀਂ, ਚੂੰਗਣੀ ਚ ਪਾ ਕੇ ਸਾਰੇ ਪੀ ਜਾਇਓ।
ਹਾਂ, ਧਾਰ ਫੀਡ ਦਾ ਥੈਲਾ।
ਪਿਆ ਕਰ ਫੀਡ ਅੱਜ।
ਸੇਵਾ ਕਰਨੀ ਪੈਣੀ।
ਹਾਂ, ਨਹੀਂ ਜ਼ਿਆਦਾ ਸੂਹ ਆ ਉਹ।
ਫੀਡ ਤਾਂ ਪਈ ਹੋਣੀ ਆ।
ਹਾਂ, ਢਿੱਡ ਅੰਦਰ ਨੂੰ ਜਾਊਗਾ।
ਉਹ ਢਿੱਡ ਦਾ ਹਾਲੇ ਪਾਈ ਜਾ ਯਾਰ, ਇਹਦਾ ਅੰਦਰ ਫੋਨ ਕਰ ਲੈ।
ਹਾਂ, ਸੂਹ ਆ।
ਆ ਦੇਖ ਪਸਮੀ ਬਾਈ, 2 ਰੁਪਏ।
ਆ ਵੀ ਤੋਰੀ ਮਾੜੀ ਜੀ ਗਾ ਯਾਰ, ਤੋੜ ਦੇ ਤੇਰੀ ਇਹ ਵੀ।
ਮੈਂ ਜੀ ਉਹਨੂੰ ਛੱਡ।
ਲੋ ਜੀ ਬਾਈ, ਪਿੰਡ ਵਾਲੀ ਮੋਟਰ ਪਾਏ ਆ ਤੇ ਸ਼ਾਮ ਦਾ ਟਾਈਮ ਆ ਬਾਈ, 4:30 ਹੋ ਗਏ। ਤੇ ਮਗਰ ਮਗਰ ਕਹਿੰਦੇ ਕੌਣ ਪਹੁੰਚ ਗਿਆ, ਕਹਿੰਦੇ ਕਾਲੂ। ਕਾਲੂ ਬਾਈ ਅੱਜ ਆਪਣੇ ਨਾਲ ਹੀ ਹੈ, ਘਰ ਬੈਠਾ ਰਿਹਾ 2 ਘੰਟੇ ਘਰ ਲਾ ਕੇ ਆਇਆ। ਤੇ ਬਾਈ ਮੌਸਮ ਬਹੁਤ ਵਧੀਆ ਹੈ। ਜਿਹੜਾ ਆਪਾਂ ਨੇ ਪਾਣੀ ਲਾਇਆ ਬਾਈ, ਪਾਣੀ ਲਾਏ ਦਾ ਫਾਇਦਾ ਹੋ ਗਿਆ। 3-4 ਦਿਨ ਪਹਿਲਾਂ ਹਵਾ ਬਹੁਤ ਚੱਲੀ ਹੈ, ਅੱਜ ਮੌਸਮ ਠੀਕ ਆ, ਹੁਣ ਹਵਾ ਖੜ ਗਈ ਬਾਈ। ਕਣਕਾਂ ਨੂੰ ਪੂਰੀ ਲੋੜ ਆ ਪਾਣੀ ਦੀ, ਤੁਹਾਨੂੰ ਪਤਾ ਪਾਣੀ 'ਤੇ ਗੱਲ ਖੜੀ ਆ। ਜੇ ਪਾਣੀ ਨਾ ਲਾਈਏ ਝਾੜ ਨੂੰ ਵੀ ਫਰਕ ਪੈ ਜਾਂਦਾ। ਤੇ ਪਾਣੀ ਆਪਾਂ ਨੇ ਲਾਤਾ ਸਾਰੇ, ਇੱਕ ਚੱਲਦੇ ਕੰਮ 'ਚ 10 ਦਿਨ ਬਾਅਦ ਫਿਰ ਦੂਆ ਪਾਣੀ ਲਾ ਲੈਣਾ, ਪਾਰ ਆ ਕੰਮ। ਬਾਕੀ ਤੁਸੀਂ ਦੇਖ ਸਕਦੇ ਆ ਕੱਦ ਕਾਠ ਬਾਈ ਪੂਰਾ ਹੁਣ ਕਣਕਾਂ ਦਾ ਐਨ ਵਧੀਆ ਸਿਸਟਮ ਜੋ ਵੀ ਹੈ। ਰੇਹ ਬੂਟੀ ਪੂਰੀ ਪੈ ਗਈ, ਬਸ ਹੁਣ ਇੱਕ ਸਪਰੇਅ ਦੀ ਗੌਰ ਕਰਨੀ ਪੈਣੀ ਹੈ। ਵਧੀਆ ਸਪਰੇਅ ਕਰਕੇ ਇੱਕ ਵਾਰ ਬਾਫੇ ਵਿਹਲੇ ਬਾਈ। ਤੇਲੂ ਤੂਲੂ ਰਾਮ ਹਲੇ ਆਇਆ ਨਹੀਂ ਹੈਗਾ, ਕਰਨੀ ਪੈਣੀ ਹੈ ਇੱਕ ਸਪਰੇਅ। ਉਹ ਹੁਣ ਮੌਕੇ ਜੇ ਕਰੂਗੇ। ਪਾਣੀ ਜਾਂ ਸੁੱਕ ਗਿਆ, ਬੱਤੀ ਆ ਗਿਆ, ਆਪਾਂ ਨੇ ਇੱਕ ਸਪਰੇਅ ਕਰ ਦੇਣੀ ਦੂਆ ਪਾਣੀ ਲਾਉਣ ਤੋਂ ਬਾਅਦ ਮਾ।
ਬਾਕੀ ਬਾਈ ਮੌਸਮ ਵਧੀਆ ਹਲੇ, ਮਤਲਬ ਸ਼ਾਮ ਸਵੇਰ ਟਾਈਮ ਕੋਠੀਆਂ ਕੁੱਟੀਆਂ ਪੈ ਜਾਂਦੀਆਂ, ਦਿਨ ਮਾ ਮਾੜੀ ਮੋਟੇ ਖੁੱਲ ਜਾਂਦੀਆਂ। ਬਾਕੀ ਸਾਗ ਵਾਲਾ ਨਜ਼ਾਰਾ ਬਾਈ, ਨੇਤਰ ਬਾਈ ਇਹਨਾਂ ਨੇ ਬਰਸੀਨ ਬੀਜਿਆ ਪਿਆ ਤਾ, ਸਾਗ ਐਨ ਪੂਰਾ ਖਾਦਾ ਆਪਾਂ ਨੇ। ਹਲੇ ਵੀ ਖੜਾ ਬਾਈ, ਜੇ ਇੱਕ ਅੱਧੀ ਵਾਰ ਹੋਰ ਖਾਣਾ ਹੈ। ਨਹੀਂ ਮਿਲਦਾ ਨਹੀਂ ਹੈਗਾ, ਲੇਟ ਬਰਸੀਨ ਦਾ ਇਹਨਾਂ ਨੇ ਵਿੱਚ ਵੀ ਰੱਖ ਲਿਆ ਤਾਂ ਵੀ ਫਾਇਦਾ ਹੈ। ਕਾਲੂ ਨੇ ਕੋਈ ਦੇਖ ਲਿਆ ਲੱਗਦਾ ਇੱਧਰ ਨੂੰ ਕੁੱਤਾ ਬਿੱਲਾ, ਤਾਂ ਫਿਰ ਇਹ ਬਾਈ ਮਗਰ ਪੈ ਜਾਂਦਾ ਕੁੱਤੇ ਬਿੱਲੇ ਦੇ, ਪੰਗਾ ਜ਼ਰੂਰ ਲੈਂਦਾ ਇਹ, ਮੁੜ ਕੇ ਫਿਰ ਬੰਦੇ ਦੇ ਕੋਲ ਨੂੰ ਆ ਜਾਂਦਾ ਬਚਣ ਦਾ ਮਾਰਾ। ਖੇਤ ਮਾ ਆ ਕੇ ਬਾਈ ਇੱਕ ਅੱਧੀ ਸਾਗ ਦੀ ਗੰਦਲ ਵੀ ਖਾ ਹੋ ਜਾਂਦੀ। ਦੇਖੋ ਕੈਲਰੀ ਕੁਲਰੀ ਜੋ ਹੈ ਮਾੜੀ ਮੋਟੀ ਵੀ ਕੋਈ ਘਾਟ ਪੂਰੀ ਕਰਦੀ ਹੋਊਗੀ। ਕੀ ਬਾਈ ਇੱਕੋ ਸਾਹਮਣੇ ਪੰਛੀ ਦੇਖੋ, ਇੱਕੇ ਜਗ੍ਹਾ ਖੜਾ, ਪਤਾ ਨਹੀਂ ਕਿਆ ਕਰੀ ਜਾਂਦਾ, ਕਰੇ ਬਾਈ ਉੱਪਰ ਹੋ ਜਾਂਦਾ, ਕਰੇ ਥੱਲੇ, ਉਹ ਗਿਰ ਗਿਆ। 5 ਮਿੰਟ ਹੋ ਗਏ ਤੇ ਬਾਈ ਇਹ ਚੀਜ਼ ਦੇਖਦੇ ਨੂੰ, ਇੱਕੇ ਜਗ੍ਹਾ ਖੜਾ ਫਰ ਮਾਰਦਾ ਤਾ, ਉਹ ਲੰਘ ਗਿਆ। ਦੇਖੋ ਕਿਆ ਚੀਜ਼ ਹੈ, ਹਾਂ ਆ ਗਿਆ। ਦੇਖੋ ਇੱਕੇ ਜਗ੍ਹਾ ਖੜਾ, ਜਿੱਦਾਂ ਬੈਰੀ ਖੜਦੀ ਹੁੰਦੀ ਨਾ ਉਹ ਕੰਮ ਤਾਂ।